ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲੈਮਨ ਬੁਟੀਕ ਤੋਂ ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਮਸ਼ੀਨ ਵਰਕ ਦੇ ਸੂਟਾਂ ਦੇ ਡਿਜ਼ਾਈਨ ਲੈ ਕੇ ਆਏ ਹਾਂ ਜੀ। ਇਹ ਜਿਹੜਾ ਸੂਟ ਤੁਸੀਂ ਦੇਖ ਰਹੇ ਹੋ, ਇਹ ਆਪਾਂ muslin ਲੇਲਨ cotton ਤੇ ਰੈਡੀ ਕੀਤਾ। ਸਟੱਫ ਬਹੁਤ ਹੀ ਫਾਈਨ ਆ, ਤੁਸੀਂ ਦੇਖ ਸਕਦੇ ਹੋ। ਇਹ ਵਾਲੀ ਇਹਦੀ ਨੈਕ ਦੇ ਉੱਤੇ ਵਰਕ ਆ ਜੀ। ਨੈਕ ਦੇ ਉੱਤੇ ਆਪਾਂ ਫੋਰ ਸਾਈਡ ਬੇਲ ਪਾ ਕੇ ਸੈਂਟਰ 'ਚ ਇੱਕ ਫਲਾਵਰ ਪਾਇਆ ਤੇ ਉੱਪਰੋਂ ਤੁਸੀਂ ਨੈਕ ਦੀ ਸ਼ੇਪ ਦੇ ਸਕਦੇ ਹੋ। ਸ਼ੇਪ ਤੁਸੀਂ ਰਾਊਂਡ ਵੀ ਦੇ ਸਕਦੇ ਹੋ, ਸਰਕਲ ਦੇ ਵਿੱਚ, ਜਿੱਦਾਂ ਵੀ ਤੁਸੀਂ ਡਿਜ਼ਾਈਨਿੰਗ ਕਰਨੀ ਚਾਹੁੰਦੇ ਹੋ। ਇਹ ਵਾਲੀ ਡਿਜ਼ਾਈਨਿੰਗ ਹੈ ਜਿਹੜੀ, ਇਹ ਆਪਾਂ ਇਹਦੇ ਚਾਕਾਂ 'ਤੇ ਕੀਤੀ ਹੈ। ਦੋਨਾਂ ਸਾਈਡ ਚਾਕਾਂ 'ਤੇ ਵਰਕ ਆ ਜੀ। ਬੇਲ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਗਿਆ ਸੂਟ ਦੇ ਉੱਤੇ। ਇਹ ਵਾਲਾ ਜਿਹੜਾ ਵਰਕ ਆ ਜੀ, ਇਹ ਇਹਦੇ ਬਾਟਮ 'ਤੇ ਹੋਏਗਾ। ਬਾਟਮ ਦੇ ਉੱਤੇ ਇੱਦਾਂ ਦਾ ਇੱਕ ਇੱਕ ਫਲਾਵਰ ਆਪਾਂ ਪਾਇਆ ਹੋਇਆ। ਕਲਰ ਕੰਟਰਾਸਟ ਵਰਕ ਦਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਹੋਇਆ। ਇਸ ਤੋਂ ਬਾਅਦ ਆਪਾਂ ਜੋ ਕੰਮ ਕੀਤਾ ਜੀ, ਇਹਦੀ ਬਾਜ਼ੂ ਦੇ ਉੱਤੇ ਕੀਤਾ। ਬਾਜ਼ੂ ਕਸਟਮਰ ਦੀ ਡਿਮਾਂਡ ਸੀ, ਉਹਨਾਂ ਨੇ ਕਫ ਵਾਲੀ ਬਾਜ਼ੂ ਬਣਾਉਣੀ ਸੀ। ਕਫ ਦੇ ਉੱਤੇ ਬੇਲ ਪਾਈ ਆ ਅਤੇ ਉੱਪਰ ਆਪਾਂ ਇਹ ਵਾਲਾ ਫਲਾਵਰ ਪਾਇਆ ਜੀ, ਤੁਸੀਂ ਦੇਖ ਸਕਦੇ ਹੋ। ਸੂਟ ਦੀ ਬਣਨ ਤੋਂ ਬਾਅਦ ਲੁੱਕ ਬਹੁਤ ਹੀ ਸੋਹਣੀ ਆਉਂਦੀ ਆ। ਇਹ ਆਪਾਂ ਸੀ ਗ੍ਰੀਨ ਕਲਰ 'ਤੇ ਰੈਡੀ ਕੀਤਾ। ਤੁਸੀਂ ਇਹਨੂੰ ਕਿਸੇ ਵੀ ਕਲਰ, ਕਿਸੇ ਵੀ ਕੰਟਰਾਸਟ ਦੇ ਵਿੱਚ, ਕਿਸੇ ਵੀ Fabric 'ਤੇ ਰੈਡੀ ਕਰਾ ਸਕਦੇ ਹੋ। ਇਹ ਵਾਲੀ ਇਹਦੀ ਰੈਫਰੈਂਸ ਪਿਕ ਆ, ਤੁਸੀਂ ਦੇਖ ਸਕਦੇ ਹੋ ਜੀ। ਨੈਕਸਟ ਜਿਹੜਾ ਡਿਜ਼ਾਈਨ ਆ, ਇਹ ਆਪਾਂ ਕੀਤਾ ਹੋਇਆ, ਇਹ ਵੀ ਸੇਮ Fabric ਹੀ ਹੈ, muslin ਲੇਲਨ ਦਾ Fabric ਹੈ। ਇਹਦੇ ਵਿੱਚ ਵੀ ਨੈਕ ਬਣਾਇਆ ਜੀ ਆਪਾਂ ਔਰ ਸ਼ਰਟ ਦੇ ਫਰੰਟ ਪੈਨਲ ਦੇ ਵਿੱਚ ਆਪਾਂ ਬੇਲ ਪਾਈਆਂ ਨੇ। ਨੈਕ ਤੁਸੀਂ ਦੇਖ ਸਕਦੇ ਹੋ। Fabric ਇਹ ਵੀ ਬਹੁਤ ਜ਼ਿਆਦਾ ਫਾਈਨ ਹੈ, ਬਹੁਤ ਹੀ ਸੌਫਟ ਜਿਹਾ Fabric ਹੈ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ। ਸੈਂਟਰ 'ਚ ਲੰਬੀ ਬੇਲ ਆ। ਜਿੰਨੀ ਵੀ ਕਸਟਮਰ ਦੀ ਲੈਂਥ ਸੀ 47, ਉਹਦੇ ਅਕੋਰਡਿੰਗ ਆਪਾਂ ਇਹਦੀ ਜਿਹੜੀ ਮੈਜ਼ਰਮੈਂਟ ਆ ਉਹ ਰੈਡੀ ਕੀਤੀ ਹੈ। ਤੁਸੀਂ ਅਗਰ ਇਹ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਸੂਟ ਦਾ ਮੈਜ਼ਰਮੈਂਟ ਦੇਖ ਕੇ ਆਪਣੇ ਅਕੋਰਡਿੰਗ ਸੂਟ ਨੂੰ ਰੈਡੀ ਕਰਾ ਸਕਦੇ ਹੋ। ਆਪਣੇ ਕੋਲ ਸਟਿਚਿੰਗ ਫੈਸਿਲਿਟੀ ਵੀ ਅਵੇਲੇਬਲ ਹੁੰਦੀ ਹੈ ਜੀ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਇਹ ਵਾਲਾ ਇਹਦੀ ਬਾਜ਼ੂ ਦਾ ਕੰਮ ਹੈ। ਬਾਜ਼ੂ ਦੇ ਉੱਤੇ ਵੀ ਆਪਾਂ ਬੇਲ ਪਵਾਈ ਆ। ਇਹੀ ਬੇਲ ਤੁਸੀਂ ਅਗਰ ਬਾਟਮ 'ਤੇ ਲੈਣਾ ਚਾਹੁੰਦੇ ਹੋ ਤਾਂ ਬਾਟਮ 'ਤੇ ਵੀ ਕਰਵਾ ਸਕਦੇ ਹੋ ਜੀ। ਬਹੁਤ ਹੀ ਸੋਹਣਾ ਸੂਟ ਹੈ ਜੀ। ਬਣਨ ਤੋਂ ਬਾਅਦ ਇਹਦੀ ਲੁੱਕ ਬਹੁਤ ਹੀ ਜ਼ਿਆਦਾ ਸੋਹਣੀ ਆਉਂਦੀ ਆ। ਅਗਰ ਤੁਸੀਂ ਇਹਨੂੰ ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਉੱਪਰ ਦਿੱਤੇ ਨੰਬਰ 'ਤੇ ਮੈਸੇਜ ਕਰਕੇ ਆਰਡਰ ਕਰ ਸਕਦੇ ਹੋ ਜੀ। ਇਹ ਵਾਲੀ ਇਹਦੀ ਰੈਫਰੈਂਸ ਪਿਕ ਹੋਏਗੀ।
ਨੈਕਸਟ ਜਿਹੜਾ ਡਿਜ਼ਾਈਨ ਆਪਾਂ ਰੈਡੀ ਕੀਤਾ, ਉਹ ਇਹ ਵਾਲਾ ਡਿਜ਼ਾਈਨ ਆ ਜੀ। ਇਹ ਬਹੁਤ ਹੀ ਟਰੈਂਡਿੰਗ ਦੇ ਵਿੱਚ ਡਿਜ਼ਾਈਨ ਚੱਲ ਰਿਹਾ। ਇਹ ਆਪਣੇ ਕੋਲ SK brand ਦੀ cotton ਆ। ਇਹ ਵੀ ਬਹੁਤ ਹੀ ਫਾਈਨ Fabric ਹੈ। ਇਹਦੇ ਵਿੱਚ ਲਾਈਨਿੰਗ ਵਗੈਰਾ ਦੀ ਕੋਈ ਨੀਡ ਨਹੀਂ ਹੁੰਦੀ, ਤੁਸੀਂ ਵਿਦਆਊਟ ਲਾਈਨਿੰਗ ਸੂਟ ਨੂੰ ਸਟਿਚ ਕਰਵਾ ਸਕਦੇ ਹੋ। ਇਹ ਸ਼ਰਟ ਦੇ ਘੇਰੇ ਦੇ ਉੱਤੇ ਡਿਜ਼ਾਈਨ ਬਣਿਆ ਹੋਇਆ ਜੋ ਤੁਸੀਂ ਦੇਖ ਰਹੇ ਹੋ, ਤੇ ਇਹ ਵਾਲਾ ਆਪਾਂ ਇਹਦੀ ਬਾਜ਼ੂ ਦੇ ਉੱਤੇ ਡਿਜ਼ਾਈਨ ਪਾਇਆ। ਇਹ ਸੂਟ ਨੂੰ ਤੁਸੀਂ ਹੈਵੀ ਲੁੱਕ ਵੀ ਦੇ ਸਕਦੇ ਹੋ, ਲੇਕਿਨ ਕਸਟਮਰ ਨੇ ਸਿਰਫ ਇੰਨਾ ਹੀ ਕੰਮ ਕਰਵਾਇਆ ਸੀ ਸੂਟ ਦੇ ਉੱਤੇ। ਤੁਸੀਂ ਸੇਮ ਡਿਜ਼ਾਈਨ ਬਾਟਮ ਦੇ ਉੱਤੇ ਬਣਵਾ ਸਕਦੇ ਹੋ, ਸੇਮ ਜਿਹੜੇ ਫਲਾਵਰ ਨੇ ਤੁਸੀਂ ਬਾਜੂ ਦੇ ਉੱਤੇ ਵੀ ਪਵਾ ਸਕਦੇ ਹੋ ਔਰ ਥੋੜ੍ਹਾ ਜਿਹਾ ਹੈਵੀ ਹੋ ਜਾਏਗਾ ਡਿਜ਼ਾਈਨ ਫਿਰ। ਤੁਸੀਂ ਬਾਕੀ ਅਗਰ ਇੱਦਾਂ ਹੀ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਕਰਾ ਸਕਦੇ ਹੋ ਜੀ। ਇਹਨਾਂ ਸੂਟਾਂ ਦੇ ਪ੍ਰਾਈਜ਼, ਅਗਰ ਤੁਸੀਂ ਕੋਈ ਹੋਰ Fabric ਲਗਵਾ ਕੇ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਉਹਦੇ ਅਕੋਰਡਿੰਗ ਤੁਹਾਨੂੰ ਪ੍ਰਾਈਜ਼ ਦੱਸ ਦਾਂਗੇ। ਅਗਰ ਸੇਮ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ WhatsApp ਕਰਕੇ ਮੈਨੂੰ ਮੈਸੇਜ ਕਰ ਸਕਦੇ ਹੋ ਜੀ। ਇਹਦੀ ਰੈਫਰੈਂਸ ਪਿਕ ਵੀ ਆਪਾਂ ਐਡ ਕੀਤੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਨਾਲ। Thank you.